ਅਮਰੀਕਾ ਵਿੱਚ ਫਿਰ ਤੋਂ ਇੱਕ ਬੁਰੀ ਖਬਰ ਆ ਰਹੀ ਹੈ, ਜਿੱਥੇ ਕਿ ਇੱਕ ਟਰੱਕ ਹਾਦਸਾ ਹੋਇਆ, ਜਿਹਦੇ ਵਿੱਚ ਦੋ ਬੇਕਸੂਰ ਲੋਕਾਂ ਦੀ ਮੌਤ ਹੋ ਗਈ ਆ ਤੇ ਬਦਕਿਸਮਤੀ ਦੇ ਨਾਲ ਇਹ ਟਰੱਕ ਡਰਾਈਵਰ ਵੀ ਆਪਣਾ ਇੰਡੀਅਨ ਸੀ ਔਰ ਇਸ ਨੇ ਵੀ 2022 ਦੇ ਵਿੱਚ ਇਲੀਗਲ ਐਂਟਰ ਕੀਤਾ ਸੀਗਾ, ਬਾਰਡਰ ਕ੍ਰਾਸ ਕੀਤਾ ਸੀਗਾ। Oregon ਹਾਈਵੇ 20 ਤੇ ਇਹ ਭਿਆਨਕ ਐਕਸੀਡੈਂਟ ਹੋਇਆ, ਜਿਹਦੇ ਵਿੱਚ ਇਸ ਦੇ ਟ੍ਰੇਲਰ ਨੇ ਦੋਨਾਂ ਲਾਈਨਾਂ ਨੂੰ ਰੋਕ ਲਿੱਤਾ ਸੀ ਤੇ ਜਿਹਦੇ ਵਿੱਚ ਇਹ ਜੋੜੇ ਦੀ ਗੱਡੀ ਜਾ ਟਕਰਾਈ ਤੇ ਦੋਨਾਂ ਦੀ ਮੌਤ ਹੋ ਗਈ। ਅਫਸੋਸ ਦੀ ਗੱਲ ਇਹ ਹੈ ਕਿ ਦੋਨੇ ਹੀ ਨਵ ਵਿਆਹੁਤੇ ਸੀਗੇ, ਨਵਾਂ ਨਵਾਂ ਵਿਆਹ ਹੋਇਆ ਸੀਗਾ ਤੇ ਦੋਨਾਂ ਦੀ ਉਮਰ ਵੀ ਬਹੁਤ ਘੱਟ ਸੀਗੀ ਤੇ ਇਹਨਾਂ ਬੇਕਸੂਰਾਂ ਨੂੰ ਕੁਝ ਵੀ ਪਤਾ ਨਹੀਂ ਸੀ ਕਿ ਇਹਨਾਂ ਦੇ ਸਾਹਮਣੇ ਇਹਨਾਂ ਦੀ ਮੌਤ ਆ। ਇਹਦੇ ਬਾਰੇ ਖੁਲਾਸਾ ਹੋਇਆ ਕਿ ਇਸ ਦਾ ਟਰੱਕ ਡਰਾਈਵਰ ਦਾ ਨਾਮ Rajinder Kumar ਸੀਗਾ, 32 ਸਾਲਾਂ ਦੀ ਇਹਦੀ ਉਮਰ ਆ ਤੇ 2022 ਦੇ ਵਿੱਚ ਇਹਨਾਂ ਨੇ ਵੀ ਪ੍ਰਵੇਸ਼ ਕੀਤਾ ਸੀਗਾ USA 'ਚ। ਜਿੱਦਾਂ ਕਿ ਤੁਹਾਨੂੰ ਪਤਾ, ਜਿਹੜੇ ਦੋ ਐਕਸੀਡੈਂਟ ਪਹਿਲਾਂ ਹੋਏ ਸੀਗੇ, ਉਹਨਾਂ ਨੇ ਵੀ ਇਲੀਗਲ ਐਂਟਰ ਕੀਤਾ ਸੀਗਾ, ਸੇਮ ਉਸੇ ਤਰ੍ਹਾਂ ਇਹ ਵੀ 2022 ਦੇ ਵਿੱਚ ਆਇਆ ਸੀਗਾ। 2023 ਦੇ ਵਿੱਚ ਇਹਨੂੰ ਵਰਕ ਵੀਜ਼ਾ ਮਿਲ ਗਿਆ ਸੀਗਾ ਤੇ ਹੁਣ ਦੀਆਂ ਸਰਕਾਰਾਂ ਪਿਛਲੀ ਸਰਕਾਰ ਦੇ ਉੱਪਰ ਆਰੋਪ ਲਾ ਰਹੀਆਂ ਕਿ ਬਾਈਡਨ ਸਰਕਾਰ ਨੇ ਇਸ ਨੂੰ ਬਾਹਰ ਕੱਢ ਦਿੱਤਾ ਤੇ ਇਹਨੂੰ ਵਰਕ ਵੀਜ਼ਾ ਵੀ ਦੇ ਦਿੱਤਾ ਤੇ ਇਸ ਨੂੰ ਲਾਇਸੈਂਸ ਵੀ ਕੈਲੀਫੋਰਨੀਆ ਤੋਂ ਪ੍ਰੋਵਾਈਡ ਹੋ ਗਿਆ ਤੇ ਜਿਸ ਦੇ ਨਾਲ ਹੁਣ ਇਹ ਸੜਕਾਂ ਦੇ ਉੱਪਰ ਸਾਡੇ ਲੋਕਾਂ ਨੂੰ ਮਾਰ ਰਹੇ, ਸਾਡੇ ਲੋਕ ਸੁਰੱਖਿਅਤ ਨਹੀਂ ਆ। ਉਹਨਾਂ ਦੇ ਬਿਆਨ ਇੱਥੇ ਤੱਕ ਆਏ ਹੋਏ ਆ ਕਿ ਜਦੋਂ ਤੱਕ ਇਹ ਸੜਕਾਂ ਦੇ ਉੱਤੇ ਟਰੱਕਿੰਗ ਡਰਾਈਵਿੰਗ ਕਰਦੇ ਰਹਿਣਗੇ, ਸਾਡੇ ਲੋਕ ਅਸੁਰੱਖਿਅਤ ਰਹਿਣਗੇ। ਸੋ ਇਹ ਬਹੁਤ ਹੀ ਮਾੜੀ ਗੱਲ ਆ ਔਰ ਜੋ ਭਾਣਾ ਵਰਤਿਆ, ਇਹ ਰੱਬ ਦਾ ਭਾਣਾ ਮੰਨਣਾ ਹੀ ਪੈਣਾ। ਪਰ ਜਿਹੜੇ ਉਹ ਬੇਕਸੂਰ ਨਵ ਵਿਆਹੁਤਾ ਦੋਨਾਂ ਦੀ ਮੌਤ ਹੋਈ ਆ, ਉਹਨਾਂ ਦਾ ਕੋਈ ਇਸ ਦੇ ਵਿੱਚ ਕਸੂਰ ਨਹੀਂ ਸੀ ਔਰ ਨਾ ਹੀ ਕਸੂਰ ਇਹਦੇ ਵਿੱਚ ਟਰੱਕ ਡਰਾਈਵਰ ਦਾ ਸੀਗਾ, ਕਿਉਂਕਿ ਪੁਲਿਸ ਅਧਿਕਾਰੀਆਂ ਨੇ ਇਹ ਵੀ ਦੱਸਿਆ ਕਿ ਇਸ ਵਾਰ ਕੋਈ ਵੀ ਟਰੱਕ ਡਰਾਈਵਰ ਦਾ ਨਸ਼ਾ ਜਾਂ ਕੋਈ ਵੀ ਐਦਾਂ ਦੀ ਡਰੱਗਸ ਨਹੀਂ ਲਿੱਤੀ ਸੀ। ਕਿਉਂਕਿ ਇਸ ਵਾਰ ਉਹਨਾਂ ਨੇ ਪਹਿਲਾਂ ਹੀ ਕਲੀਅਰ ਕਿਉਂ ਕੀਤਾ? ਤੁਹਾਨੂੰ ਪਤਾ ਕਿ ਪਿੱਛੇ ਜਿਹੜਾ ਜਸ਼ਨਪ੍ਰੀਤ ਦਾ ਐਕਸੀਡੈਂਟ ਹੋਇਆ ਸੀਗਾ, ਪੁਲਿਸ ਆਫੀਸਰ ਨੇ ਜਸਟ ਇੱਕ ਸ਼ੱਕ ਜ਼ਾਹਿਰ ਕੀਤਾ ਸੀਗਾ ਕਿ ਸ਼ਾਇਦ ਇਹਦਾ ਕੋਈ ਨਸ਼ਾ ਕੀਤਾ ਹੋਇਆ ਸੀ ਔਰ ਉਸ ਬਿਆਨ ਤੋਂ ਬਾਅਦ ਹੀ ਸਾਰੇ ਮੀਡੀਆ ਅਦਾਰਿਆਂ ਨੇ ਇਹ ਨਿਊਜ਼ ਚਲਾਤੀ ਸੀਗੀ ਕਿ ਭਾਰਤੀ ਮੂਲ ਦੇ ਟਰੱਕ ਡਰਾਈਵਰ ਨੇ ਨਸ਼ਾ ਕਰਕੇ ਐਕਸੀਡੈਂਟ ਕੀਤਾ ਤੇ ਦੋ ਲੋਕਾਂ ਦੀ ਮੌਤ ਕਰਤੀ। ਸੋ ਇਸ ਵਾਰ ਪੁਲਿਸ ਆਫੀਸਰ ਨੇ ਪਹਿਲਾਂ ਹੀ ਇਹ ਕਲੀਅਰ ਕਰਤਾ, ਪਰ ਨਾਲ ਦੀ ਨਾਲ ਉਹਨਾਂ ਨੇ ਇਹ ਆਰੋਪ ਲਗਾਇਆ ਕਿ ਇੱਕ ਤਾਂ ਲਾਪਰਵਾਹੀ ਦੇ ਨਾਲ ਡਰਾਈਵਿੰਗ ਕੀਤੀ ਤੇ ਦੂਜੀ ਸਪੀਡ ਓਵਰ ਸੀਗੀ, ਜਿਸ ਦੇ ਨਾਲ ਇਹ ਐਕਸੀਡੈਂਟ ਹੋਇਆ। ਤੇ ਨਾਲ ਨਾਲ ਇਹ ਵੀ ਕਲੀਅਰ ਕਰਦੇ ਕਿ ਤੁਹਾਨੂੰ ਪਤਾ ਕਿ ਹੁਣ ਵੈਦਰ ਕਿਸ ਹਿਸਾਬ ਦਾ, ਤੁਸੀਂ ਵੀ ਚਾਹੇ ਨਿਊਜ਼ ਕੱਢ ਕੇ ਦੇਖ ਲਿਓ, ਵੈਦਰ ਬਹੁਤ ਖਰਾਬ ਆ ਤੇ ਇਸ ਟਾਈਮ ਦੇ ਉੱਤੇ ਵੀ ਫੋਗ ਪਈ ਸੀ, ਧੁੰਦ ਪਈ ਹੋਈ ਸੀ, ਜਿਹਦੇ ਕਰਕੇ ਦਿਖਣ ਦੀ ਵਿਜ਼ੀਬਿਲਟੀ ਬਹੁਤ ਹੀ ਜ਼ਿਆਦਾ ਘੱਟ ਸੀਗੀ। ਔਰ ਪੁਲਿਸ ਆਫੀਸਰ ਨੇ ਇਹ ਕਿਹਾ ਕਿ ਇਸ ਦੇ ਬਾਵਜੂਦ ਵੀ ਇਹਦੀ ਸਪੀਡ ਜ਼ਿਆਦਾ ਸੀਗੀ, ਜਿਸ ਦੀ ਵਜ੍ਹਾ ਤੇ ਇਹਦਾ ਟ੍ਰੇਲਰ ਆਊਟ ਆਫ ਕੰਟਰੋਲ ਹੋ ਗਿਆ ਤੇ ਦੋਨਾਂ ਲੇਨਾਂ ਨੂੰ ਰੋਕ ਲਿੱਤਾ ਤੇ ਜਿਹਦੇ ਵਿੱਚ ਆ ਕੇ ਉਹ ਗੱਡੀ ਟਕਰਾ ਗਈ ਤੇ ਜਿਹਦੇ ਵਿੱਚ ਉਹਨਾਂ ਦੀ ਮੌਤ ਹੋ ਗਈ।
ਸੋ ਤੁਹਾਨੂੰ ਪਤਾ ਕਿ 2025 ਜਾਂ ਤਾਂ ਲਾ ਲਓ ਆਪਣੇ ਇਮੀਗ੍ਰੈਂਟਸ ਦੇ ਲਈ ਮਾੜਾ ਹੀ ਆ, ਖਾਸ ਕਰਕੇ ਟਰੱਕ ਇੰਡਸਟਰੀ ਲਈ ਬਹੁਤ ਹੀ ਮਾੜਾ ਚੜ੍ਹਿਆ 2025। ਇੱਕ ਤੋਂ ਬਾਅਦ ਇੱਕ ਐਕਸੀਡੈਂਟ ਹੁੰਦਾ, ਇੱਕ ਹਜੇ ਉਹਦੀਆਂ ਪੂਰੀਆਂ ਤਰੀਕਾਂ ਵੀ ਨਹੀਂ ਪੈਂਦੀ, ਪਹਿਲੀ ਤਰੀਕ ਵੀ ਨਹੀਂ ਪਈ ਹੁੰਦੀ ਤੇ ਨਾਲ ਹੀ ਦੂਜਾ ਐਕਸੀਡੈਂਟ ਹੋ ਜਾਂਦਾ। ਪਹਿਲਾਂ ਹਰਜਿੰਦਰ ਦਾ ਹੋਇਆ, ਤੁਹਾਨੂੰ ਪਤਾ ਹੀ ਹੈ ਕੀ ਕੁਝ ਹੋਇਆ ਸੀਗਾ, ਪੂਰੀ ਉਥਲ-ਪੁਥਲ ਹੋ ਗਈ ਸੀ। ਫਿਰ ਜਸ਼ਨਪ੍ਰੀਤ ਨੇ ਤੇ ਅੱਗ ਤੇ ਤੇਲ ਵਾਲਾ ਕੰਮ ਕਰਤਾ ਸੀ। ਹੁਣ ਜਿਹੜਾ ਇਸ ਰਜਿੰਦਰ ਕੁਮਾਰ ਤੋਂ ਐਕਸੀਡੈਂਟ ਹੋ ਗਿਆ ਤੇ ਹੁਣ ਤਾਂ ਤੁਹਾਨੂੰ ਪਤਾ ਕਿ ਇਹ ਨਾ ਕਿਤੇ ਨਵਾਂ ਲਾਅ ਆ ਜਾਵੇ। ਹੋ ਸਕਦਾ ਹੈ, ਮੈਂ ਤੁਹਾਨੂੰ ਦੱਸਾਂ ਕਿ ਟਰੰਪ ਇਹੀ ਆਰਡਰ ਕਰ ਦੇਵੇ ਕਿ ਕੋਈ ਵੀ ਇੰਡੀਅਨ ਟਰੱਕ ਡਰਾਈਵਰ ਦਾ ਲਾਇਸੈਂਸ ਹੀ ਨਹੀਂ ਬਣਾ ਸਕਦਾ। ਸੋ ਇਹ ਕਦੇ ਨਵਾਂ ਰੂਲ ਨਾ ਆ ਜਾਵੇ। ਤੁਹਾਨੂੰ ਪਤਾ ਹੈ ਕਿ ਜਿਹੜਾ ਕਿ ਅਫਗਾਨੀ ਨੇ ਇੱਕ ਗੋਲੀਆਂ ਚਲਾ ਕੇ ਨੈਸ਼ਨਲ ਗਾਰਡ ਦੇ ਉੱਤੇ ਹੱਤਿਆ ਕਰਤੀ ਸੀਗੀ, ਮਰਡਰ ਕਰਤਾ ਸੀਗਾ, ਔਰ ਉਸ ਤੋਂ ਬਾਅਦ ਹੁਣ ਟਰੰਪ ਨੇ ਆਰਡਰ ਕਰਤਾ ਸੀਗਾ ਅਫਗਾਨੀਆਂ ਦੀ ਪੂਰੀ ਅਸਾਈਲਮ, ਪੂਰੇ ਰਿਫਿਊਜੀ ਕੇਸ ਰੋਕ ਦਿੱਤੇ ਜਾਣ ਤੇ 19 ਕੰਟਰੀਆਂ ਦੀ ਇੱਕ ਲਿਸਟ ਤਿਆਰ ਕਰਤੀ ਕਿ ਜਿਹੜੇ ਇਹ ਕੰਟਰੀਆਂ ਦੇ ਵਿੱਚ ਚਾਹੇ ਗ੍ਰੀਨ ਕਾਰਡ ਹੋਲਡਰ ਆ, ਉਹਨਾਂ ਦੇ ਗ੍ਰੀਨ ਕਾਰਡ ਤੱਕ ਦੁਬਾਰਾ ਚੈੱਕ ਕੀਤੇ ਜਾਣਗੇ, ਸਾਰਾ ਕੁਝ ਦੇਖਿਆ ਜਾਏਗਾ ਉਹਨਾਂ ਦਾ ਔਰ ਕੈਂਸਲ ਵੀ ਕੀਤੇ ਜਾਣਗੇ। ਔਰ ਉਸ ਤੋਂ ਇਹ ਵੀ ਆਰਡਰ ਕਰਤੇ ਕਿ ਇਹਨਾਂ ਨੂੰ ਡਿਪੋਰਟ ਕੀਤਾ ਜਾਏਗਾ, ਇਮੀਗ੍ਰੇਸ਼ਨ ਬਿਲਕੁਲ ਬੰਦ ਕਰਤੀ ਇਹ ਕੰਟਰੀਆਂ ਦੇ ਨਾਲ। ਸੋ ਜਿਸ ਤਰ੍ਹਾਂ ਦੇ ਹਾਲਾਤ ਇਸ ਟਾਈਮ ਦੇ ਉੱਤੇ ਬਣੇ ਹੋਏ ਆ, ਇਹ ਜ਼ਰੂਰੀ ਨਹੀਂ ਕਿ ਨਾ ਹੋਵੇ, ਪਰ ਇਹ ਹੋ ਵੀ ਸਕਦਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਟਰੰਪ ਦਾ ਕਿ ਜਦੋਂ ਉਹ ਸੋਚ ਲੈਂਦਾ ਕਿ ਮੈਂ ਆਹ ਕੁਝ ਕਰਨਾ ਤੇ ਉਹ ਕੁਝ ਹੋ ਕੇ ਹੀ ਰਹਿੰਦਾ। ਇਸ ਟਾਈਮ ਦੇ ਉੱਤੇ ਤੁਹਾਨੂੰ ਸਾਰਾ ਕੁਝ ਪਤਾ ਹੀ ਆ, ਆਈਸ ਨੇ ਵੀ ਕਿੰਨਾ ਕਹਿਰ ਕੀਤਾ ਹੋਇਆ ਔਰ ਨਾਲ ਦੀ ਨਾਲ ਇਹਨੂੰ ਪੁਲਿਸ ਹਿਰਾਸਤ ਦੇ ਵਿੱਚ ਲਿਆ ਹੋਇਆ। ਨਾਲ ਦੀ ਨਾਲ ਆਈਸ ਨੇ ਵੀ ਇੱਕ ਚਿੱਠੀ ਲਿਖ ਦਿੱਤੀ ਆ ਕਿ ਜੇ ਤੁਸੀਂ ਇਹਨੂੰ ਰਿਹਾ ਕੀਤਾ ਜਾਏਗਾ ਤਾਂ ਅਸੀਂ ਇਹਦੀ ਗ੍ਰਿਫਤਾਰੀ ਦੀ ਮੰਗ ਕਰਦੇ ਆ। ਸੋ ਤਲਵਾਰਾਂ ਦੋਨੋਂ ਪਾਸੇ ਲਟਕਦੀਆਂ ਰਹਿੰਦੀਆਂ। ਹੁਣ ਜਿਹੜੇ ਪਹਿਲਾਂ ਵੀ ਐਕਸੀਡੈਂਟ ਹੋਇਆ ਉਹਨਾਂ ਦੇ ਵੀ, ਹਰਜਿੰਦਰ ਦਾ ਵੀ ਇਹੀ ਸੀਨ ਆ ਔਰ ਜਸ਼ਨਪ੍ਰੀਤ ਦਾ ਵੀ। ਜਿੱਦਾਂ ਵੀ ਉਹ ਉੱਥੋਂ ਰਿਹਾ ਹੋਣਗੇ, ਨਾਲ ਹੀ ਉਹਨੂੰ ਆਈਸ ਨੇ ਚੁੱਕ ਲੈਣਾ, ਡਿਟੇਨ ਕਰ ਲੈਣਾ, ਡਿਪੋਰਟ ਕਰ ਦੇਣਾ। ਔਰ ਸੇਮ ਹੀ ਸੀਨ ਇਸ ਨਾਲ ਵੀ ਹੋਏਗਾ। ਅਗਰ ਉੱਥੋਂ ਬੌਂਡ ਪੈ ਕੇ ਜਾਂ ਕੁਛ ਤਰੀਕੇ ਨਾਲ ਬਾਹਰ ਵੀ ਆ ਜਾਂਦਾ ਤੇ ਨਾਲ ਹੀ ਨਾਲ ਇਹਨੂੰ ਆਈਸ ਨੇ ਚੁੱਕ ਲੈਣਾ ਤੇ ਡਿਪੋਰਟ ਤਾਂ ਇਹਨੇ ਫਿਰ ਵੀ ਹੋ ਕੇ ਹੀ ਰਹਿਣਾ। ਸੋ ਇਹਦੇ ਵਿੱਚ ਦੇਖ ਲਓ, 1 ਮਿੰਟ ਦੇ ਵਿੱਚ ਕਿੱਦਾਂ ਲਾਈਫ ਬਦਲ ਹੋ ਜਾਂਦੀ ਆ। ਦੋ ਬੰਦਿਆਂ ਦੀ ਮੌਤ ਹੋ ਗਈ, ਉਹਨਾਂ ਦੀ ਲਾਈਫ ਪਈ ਸੀ ਪੂਰੀ, ਨਵਾਂ ਨਵਾਂ ਵਿਆਹ ਹੋਇਆ ਸੀ, ਪੂਰੀ ਲਾਈਫ ਉਹਨਾਂ ਨੇ ਕੀ ਸੋਚਿਆ ਹੋਣਾ, ਕੀ ਪਲੈਨਿੰਗ ਹੋਣੀ ਹੈ, ਉਹਨਾਂ ਦੀਆਂ ਧਰੀਆਂ ਦੀਆਂ ਧਰੀਆਂ ਰਹਿ ਗਈਆਂ। ਔਰ ਇਸ ਬੰਦੇ ਨੇ ਵੀ ਕੀ ਕੁਝ ਸੋਚ ਕੇ ਐਂਟਰ ਹੋਇਆ ਹੋਣਾ, ਕਿੰਨੇ ਪੈਸੇ ਦੇ ਕੇ ਆਇਆ ਹੋਣਾ, ਕਿਹੜੇ ਕਿਹੜੇ ਰਸਤਿਆਂ ਤੋਂ ਇੱਥੇ ਐਂਟਰ ਹੋਇਆ ਹੋਣਾ, ਸੋਚਿਆ ਹੋਣਾ ਕਿ ਮੈਂ ਵਧੀਆ ਫਿਊਚਰ ਬਣਾਉਂਗਾ, ਪੈਸੇ ਕਮਾਊਂਗਾ, ਆਪਣੇ ਘਰਦਿਆਂ ਨੂੰ ਖੁਸ਼ ਰੱਖੂੰਗਾ, ਪਰ ਇਸ ਦੀ ਵੀ 1 ਮਿੰਟ ਦੇ ਵਿੱਚ ਵਿੱਚ ਪੂਰੀ ਦੀ ਪੂਰੀ ਲਾਈਫ ਬਦਲ ਕੇ ਰੱਖ ਦਿੱਤੀ ਆ। ਤੁਹਾਨੂੰ ਪਤਾ ਕਿ 2025 ਬਹੁਤ ਹੀ ਜ਼ਿਆਦਾ ਖਰਾਬ ਇਮੀਗ੍ਰਾਂਟਸ ਦੇ ਲਈ, ਖਾਸ ਕਰਕੇ USA ਦੇ ਵਿੱਚ ਟਰੱਕਿੰਗ ਦੇ ਲਈ ਵੀ। ਤੁਹਾਨੂੰ ਪਤਾ ਕੈਲੀਫੋਰਨੀਆ ਨੇ 17,000 ਲਾਇਸੈਂਸ ਕੈਂਸਲ ਕਰਤੇ, ਇੰਨਾ ਕੁ ਜ਼ਿਆਦਾ ਦਬਾਅ ਬਣਾਇਆ ਜਾ ਰਿਹਾ ਹੈ।
ਟਰੰਪ ਪ੍ਰਸ਼ਾਸਨ ਦੇ ਵੱਲੋਂ ਕਿ ਤੁਸੀਂ ਹੀ ਲਾਇਸੈਂਸ ਪ੍ਰੋਵਾਈਡ ਕਰਦੇ ਪਏ ਆ, ਤੁਸੀਂ ਨਹੀਂ ਚੰਗੀ ਤਰ੍ਹਾਂ ਦੇਖਦੇ ਪਏ, ਨਹੀਂ ਟ੍ਰੇਨਿੰਗ ਮਿਲਦੀ, ਨਹੀਂ ਐਕਸਪੀਰੀਅੰਸ ਹੈਗਾ ਟਰੱਕ ਡਰਾਈਵਰਾਂ ਨੂੰ, ਔਰ ਜਿੰਨੇ ਦੇ ਜਿੰਨੇ ਹੈਗੇ ਆ ਇਹ। ਔਰ ਬਦਕਿਸਮਤੀ ਇਹ ਦੇਖੋ ਕਿ ਜਿਹੜੇ ਇਹ ਐਕਸੀਡੈਂਟ ਹੋਏ, ਜਿਨ੍ਹਾਂ ਦੇ ਵਿੱਚ ਜਾਨਾਂ ਗਈਆਂ, ਉਹ ਸਾਰੇ ਦੇ ਸਾਰੇ ਇਲੀਗਲ ਐਂਟਰ ਹੋਏ ਆ, ਬਾਰਡਰ ਕ੍ਰਾਸ ਕੀਤਾ ਹੋਇਆ ਸਾਰਿਆਂ ਨੇ। ਔਰ ਇੱਥੇ ਹੀ ਇਹ ਸਰਕਾਰਾਂ ਨੂੰ ਮੌਕਾ ਮਿਲ ਜਾਂਦਾ, ਕਿਉਂਕਿ ਐਕਸੀਡੈਂਟ ਹੁੰਦੇ ਰਹਿੰਦੇ ਆ, ਇਹ ਨਹੀਂ ਕਿ ਅੱਜ ਹੋਏ ਆ ਜਾਂ ਹੁਣੇ ਹੋਣ ਲੱਗਿਆ ਜਾਂ ਬਾਅਦ ਦੇ ਵਿੱਚ ਨਹੀਂ ਹੋਣੇ। ਪਰ ਬਦਕਿਸਮਤੀ ਇਹ ਦੇਖੋ ਕਿ ਜਿੰਨੇ ਵੀ ਐਕਸੀਡੈਂਟ ਹੋ ਰਹੇ ਆ, ਉਹ ਸਾਰੇ ਹੀ ਆਪਣੇ ਗੈਰ ਅਨਡਾਕੂਮੈਂਟ ਲੋਕਾਂ ਤੋਂ ਹੋ ਰਹੇ ਆ, ਆਪਣੇ ਇਮੀਗ੍ਰਾਂਟਸ ਤੋਂ ਹੋ ਰਹੇ ਆ ਔਰ ਆਪਣੇ ਭਾਰਤੀਆਂ ਤੋਂ ਹੋ ਰਿਹਾ। ਇਹ ਸਭ ਤੋਂ ਵੱਡੀ ਆਪਣੀ ਬਦਕਿਸਮਤੀ ਲਾ ਲਓ ਤੁਸੀਂ। ਤੇ ਹੁਣ ਇਹ ਨਾ ਹੋਵੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਵੱਡੇ ਫਰਮਾਨ ਜਾਰੀ ਹੋਣਗੇ, ਕਿਉਂਕਿ ਬਹੁਤ ਲੋਕਾਂ ਨੇ ਆਲਰੇਡੀ ਟਰੱਕ ਨੂੰ ਖੜਾ ਕਰ ਦਿੱਤਾ, ਟਰੱਕ ਕੰਪਨੀਆਂ ਰੋ ਰਹੀਆਂ। ਕੱਲ ਵੀ ਇੱਕ ਲਾਸ ਐਂਜਲਸ ਟਾਈਮਜ਼ ਦੇ ਵਿੱਚ ਇੱਕ ਆਰਟੀਕਲ ਛਪਿਆ ਜਿੱਥੇ ਕਿ ਟਰੱਕ ਕੰਪਨੀਆਂ ਬਹੁਤ ਪ੍ਰਭਾਵਿਤ ਹੋਈਆਂ, ਲੋਕਾਂ ਦੇ ਟਰੱਕ ਖੜੇ ਹੋ ਗਏ ਆ, ਉਹਨਾਂ ਨੂੰ ਡਰਾਈਵਰ ਨਹੀਂ ਮਿਲਦੇ ਪਏ, ਜਦ ਕਿ ਉਹਨਾਂ ਨੇ ਸੈਲਰੀਆਂ ਵੀ ਡਬਲ ਕਰਤੀਆਂ। ਔਰ ਟਰੱਕ ਕੰਪਨੀਆਂ ਦਾ ਇਹ ਕਹਿਣਾ ਕਿ ਜਿੱਥੇ ਕਿ ਸਾਨੂੰ ਜਿੰਨਾ ਮੁਨਾਫਾ ਹੁੰਦਾ ਸੀ, ਹੁਣ ਉਨਾ ਹੀ ਸਾਨੂੰ ਲਾਸ ਹੋ ਰਿਹਾ, ਫਿਰ ਵੀ ਸਾਡੇ ਟਰੱਕ ਨਹੀਂ ਚੱਲ ਰਹੇ, ਖੜੇ ਆ। ਬਹੁਤ ਹੀ ਜ਼ਿਆਦਾ ਬੁਰਾ ਹਾਲ ਹੋ ਗਿਆ ਇਸ ਟਾਈਮ ਦੇ ਉੱਤੇ ਟਰੱਕਿੰਗ ਦਾ। ਕਿਹੜੀ ਵਜ੍ਹਾ ਤੋਂ ਹੋਇਆ? ਐਸੇ ਵਜ੍ਹਾ ਤੋਂ, ਕਿਉਂਕਿ ਹੁਣ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦੇ ਪਏ ਆ, ਇਸ ਟਾਈਮ ਦੇ ਉੱਤੇ ਬਹੁਤ ਹੀ ਜ਼ਿਆਦਾ ਵੈਦਰ ਵੀ ਖਰਾਬ ਆ। ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਬਹੁਤ ਧਿਆਨ ਦੇ ਨਾਲ ਟਰੱਕ ਚਲਾਇਓ। ਇਹ ਜ਼ਰੂਰੀ ਨਹੀਂ ਕਿ ਇਹ ਸਿਰਫ ਔਰ ਸਿਰਫ ਅਮਰੀਕਾ ਦੇ ਵਿੱਚ ਇਮੀਗ੍ਰੇਸ਼ਨ ਦੀ ਵਜ੍ਹਾ ਤੋਂ, ਇਹ ਤੁਹਾਡੀ ਜਾਨ ਦੀ ਵਜ੍ਹਾ ਤੇ ਤੇ ਔਰ ਲੋਕਾਂ ਦੀ ਜਾਨ ਦੀ ਵਜ੍ਹਾ ਤੇ ਵੀ। ਪਲੀਜ਼ ਪਲੀਜ਼ ਆਪਣਾ ਧਿਆਨ ਦੇ ਨਾਲ ਕੇਅਰਫੁਲ ਹੋ ਕੇ ਟਰੱਕ ਚਲਾਓ। ਅਗਰ ਤੁਹਾਨੂੰ ਨਹੀਂ ਐਕਸਪੀਰੀਅੰਸ ਹੈਗਾ ਬਰਫ਼ ਦੇ ਵਿੱਚ ਚਲਾਉਣ ਦਾ, ਧੁੰਦਾਂ ਦੇ ਵਿੱਚ ਚਲਾਉਣ ਦਾ, ਜਾਂ ਤੁਸੀਂ ਨਵੇਂ-ਨਵੇਂ ਹਲੇ ਸਟਾਰਟ ਕੀਤਾ, ਤੁਹਾਡੇ ਕੋਲ ਡਾਕੂਮੈਂਟ ਵੀ ਨਹੀਂ ਹੈ, ਤਾਂ ਛੱਡ ਦਿਓ, ਕੋਈ ਹੋਰ ਕੰਮ ਦੇਖ ਲਓ। ਕਿਉਂਕਿ ਅਗਰ ਕਿਸੇ ਤੋਂ ਐਕਸੀਡੈਂਟ ਹੁੰਦਾ, ਉਹਦੇ ਕੋਲ ਡਾਕੂਮੈਂਟ ਪੂਰੇ ਹੁੰਦੇ ਆ, ਸੋ ਉਹਦੇ ਨੂੰ ਤਾਂ ਇਹ ਹੁੰਦਾ ਕਿ ਬੌਂਡ ਪੈ ਕੇ ਬਾਹਰ ਆ ਜਾਏਗਾ, ਕੋਈ ਨਾ ਕੋਈ ਉਹਦਾ ਰਸਤਾ ਖੁੱਲ ਜਾਏਗਾ। ਪਰ ਅਗਰ ਤੁਸੀਂ ਬਾਰਡਰ ਕ੍ਰਾਸ ਕਰਕੇ ਇੱਥੇ ਐਂਟਰ ਹੋਏ ਆ, ਤੁਹਾਡੇ ਤੋਂ ਇਹ ਗਲਤੀ ਹੁੰਦੀ ਆ, ਤਾਂ ਤੁਸੀਂ ਇਹ ਭੁੱਲ ਜਾਓ ਕਿ ਤੁਸੀਂ ਹੁਣ ਅਮਰੀਕਾ ਦੇ ਵਿੱਚ ਰਹਿ ਸਕਦੇ ਆ। ਸੋ ਇਹ ਚੀਜ਼ ਆਪਣੇ ਧਿਆਨ ਦੇ ਵਿੱਚ ਰੱਖੋ ਔਰ ਗਲਤੀਆਂ ਨੂੰ ਨਾ ਦੁਹਰਾਓ ਬਾਰ-ਬਾਰ। ਇੱਕ ਤੋਂ ਬਾਅਦ ਇੱਕ ਗਲਤੀ ਆ ਹੋ ਰਹੀ ਆ। ਹਰ ਇੱਕ ਨਿਊਜ਼ ਅਦਾਰੇ ਤੇ ਹਰ ਇੱਕ ਦੇ ਬਿਆਨ ਇਹੀ ਆ ਰਹੇ ਆ ਕਿ ਜਦੋਂ ਤੱਕ ਇਹ ਲੋਕਾਂ ਨੂੰ ਨਹੀਂ ਹਟਾਇਆ ਜਾਂਦਾ ਸੜਕਾਂ ਦੇ ਉੱਤੋਂ, ਸਾਡੇ ਲੋਕ ਸੁਰੱਖਿਅਤ ਨਹੀਂ ਆ। ਬਹੁਤ ਵੱਡਾ ਬਿਆਨ ਹੁੰਦਾ ਹੈ ਕਿ ਆਪਣੇ ਲੋਕਾਂ ਨੂੰ ਸਿੱਧਾ ਸਿੱਧਾ ਟਾਰਗੇਟ ਕੀਤਾ ਜਾਂਦਾ ਕਿ ਇਹ ਲੋਕ ਸੜਕਾਂ ਦੇ ਉੱਤੇ ਐਕਸੀਡੈਂਟ ਕਰ ਰਹੇ ਆ। ਹੁਣ ਸਖਤਾਈ ਤੁਹਾਨੂੰ ਪਤਾ ਹੀ ਆ, ਪਹਿਲਾਂ ਹੀ ਇੰਨੀ ਪੀਕ ਤੇ ਆ, ਹੁਣ ਪਤਾ ਨਹੀਂ ਕਿਹੜਾ ਸਿਖਰ ਨਵਾਂ ਹੋਏਗਾ। ਬਾਕੀ ਜੋ ਵੀ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਰ ਤੁਹਾਡੀ ਕੀ ਰਾਏ ਹੈ ਇਸ ਦੇ ਬਾਰੇ, ਤੁਸੀਂ ਆਪਣਾ ਜ਼ਰੂਰ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ ਤਾਂ ਕਿ ਹਰ ਇੱਕ ਡਰਾਈਵਰ ਨੂੰ ਪਤਾ ਲੱਗ ਸਕੇ ਕਿ ਮੌਸਮ ਬਹੁਤ ਖਰਾਬ ਆ, ਬਹੁਤ ਧਿਆਨ ਦੇ ਨਾਲ ਕੇਅਰਫੁਲ ਹੋ ਕੇ ਡਰਾਈਵਿੰਗ ਕਰੋ। ਇਹ ਨਾ ਹੋਵੇ ਤੁਹਾਡਾ ਵੀ ਨੁਕਸਾਨ ਹੋਵੇ ਤੇ ਤੁਸੀਂ ਕਿਸੇ ਹੋਰ ਦਾ ਵੀ ਕਰੋ। ਬਾਕੀ ਪੰਜਾਬੀ ਤੁਹਾਡਾ ਆਪਣਾ ਚੈਨਲ ਆ, ਨਵੀਂ ਨਵੀਂ ਅਪਡੇਟ ਦੇ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। Thank you.